ਜੀ ਭੈਣ ਜੀ, ਤੁਸੀਂ ਪਿੰਡ ਦੇ ਸਰਪੰਚ ਚੁਣੇ ਗਏ ਹੋ, ਸੋ ਪਿੰਡ ਦੇ ਲੋਕਾਂ ਨੇ ਤੁਹਾਨੂੰ ਮਾਣ ਬਖਸ਼ਿਆ, ਸੇਵਾ ਕਰਨ ਦਾ ਮੌਕਾ ਦਿੱਤਾ, ਸੋ ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਿਮਰਦੀਪ ਕੌਰ, ਸਰਪੰਚ ਪਿੰਡ ਚੱਕ ਦੀਪੇਵਾਲ ਤੋਂ। ਮੈਨੂੰ ਇਹ ਪਿੰਡ ਵਾਲਿਆਂ ਨੇ ਮਾਣ ਬਖਸ਼ਿਆ ਹੈ ਸਰਪੰਚੀ ਦਾ। ਤੇ ਮੈਂ ਪਿੰਡ ਦਾ ਜੋ ਵੀ ਅਧੂਰੇ ਕਾਰਜ ਨੇ, ਬਿਨਾਂ ਈਰਖਾਬਾਜੀ ਤੋਂ, ਪਾਰਟੀਬਾਜੀ ਤੋਂ ਉੱਪਰ ਉੱਠ ਕੇ ਅਸੀਂ ਸਾਰੇ ਕਾਰਜ ਵਿਕਾਸ ਅਸੀਂ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਸੀਂ ਭੈਣ ਜੀ ਹੁਣੀ ਪਿੰਡ ਦੇ ਸਰਪੰਚ ਬਣ ਚੁੱਕੇ ਆ, ਸੋ ਪਿੰਡ ਵਾਲਿਆਂ ਨੇ ਸੇਵਾ ਕਰਨ ਦਾ ਮੌਕਾ ਦਿੱਤਾ, ਮਾਣ ਬਖਸ਼ਿਆ ਤੇ ਤੁਹਾਡੇ ਸਿਰ ਤੇ ਤਾਜ ਰੱਖਿਆ, ਸੋ ਕੀ ਕਹਿਣਾ ਚਾਹੋਗੇ, ਕਿਵੇਂ ਦੇਖਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਅਵਤਾਰ ਸਿੰਘ, ਪਿੰਡ ਚੱਕ ਦੀਪੇਵਾਲ, ਜੋ ਪਹਿਲਾਂ ਵੀ ਸਰਪੰਚ ਰਿਹਾ ਤੇ ਹੁਣ ਪਿੰਡ ਵਾਸੀਆਂ ਨੇ, ਜੋ ਸਤਿਗੁਰਾਂ ਨੇ ਕਿਰਪਾ ਕੀਤੀ, ਪਿੰਡ ਵਾਸੀਆਂ ਨੇ ਮੇਰੀ ਵਾਈਫ, ਮੇਰੀ ਪਤਨੀ ਸਿਮਰਦੀਪ ਕੌਰ ਨੂੰ ਸਤਿਗੁਰਾਂ ਨੇ ਬਿਨਾਂ ਮੁਕਾਬਲਾ ਇਹਨਾਂ ਨੂੰ ਸਰਪੰਚ ਬਣਾਇਆ ਹੈ। ਪੂਰੀ ਪੰਚਾਇਤ ਜਿਹੜੀ ਆ ਉਹ ਸਾਡੀ ਬਣੀ ਹੈ ਤੇ ਅਸੀਂ ਪਿੰਡ ਵਾਸੀਆਂ ਨੂੰ ਵਿਸ਼ਵਾਸ ਦਿਵਾਉਂਦੇ ਹਾਂ ਕਿ ਅਸੀਂ ਜੋ ਵੀ ਪਿੰਡ ਦੇ ਅਧੂਰੇ ਕਾਰਜ ਨੇ, ਅਧੂਰੇ ਕੰਮ ਨੇ, ਉਹਨਾਂ ਨੂੰ ਇਮਾਨਦਾਰੀ ਦੇ ਨਾਲ ਕਰਨ ਦੀ ਕੋਸ਼ਿਸ਼ ਕਰਾਂਗੇ।
ਜੀ ਸਰ, ਨੌਜਵਾਨਾਂ ਵਾਸਤੇ ਕੀ ਪਲੇਟਫਾਰਮ ਹੋਵੇਗਾ ਪੰਚਾਇਤ ਵੱਲੋਂ?
ਨੌਜਵਾਨਾਂ ਨੂੰ ਜੋ ਪਹਿਲਾਂ ਹੀ ਪੰਚਾਇਤ ਵੱਲੋਂ ਜਿਹੜੀ ਗਰਾਊਂਡ ਛੱਡੀ ਗਈ ਹੈ ਤੇ ਉਹਦੇ ਵਿੱਚ ਜੋ ਵੀ ਸਮਾਨ ਮਿਲੂਗਾ ਆਪਣੇ ਸਰਕਾਰ ਵੱਲੋਂ, ਉਹਨੂੰ ਨਵੀਨੀਕਰਨ ਕਰਕੇ ਬੱਚਿਆਂ ਨੂੰ ਵਧੀਆ ਖੇਡ ਮੈਦਾਨ ਉਹਨਾਂ ਨੂੰ ਬਣਾ ਕੇ ਦਿੱਤਾ ਜਾਵੇਗਾ। ਜੋ ਜੋ ਵੀ ਉਹਦੇ ਵਿੱਚ ਸਮਾਨ ਦੀ ਲੋੜ ਹੋਵੇਗੀ ਉਹ ਕਰਕੇ, ਤੇ ਜੋ ਬੱਚੇ ਅੱਜ ਕੱਲ੍ਹ ਨੌਜਵਾਨ ਪੀੜ੍ਹੀ ਜਿਹੜੀ ਆ ਉਹ ਨਸ਼ਿਆਂ ਵੱਲ ਵੱਧ ਰਹੀ ਹੈ, ਉਹਨਾਂ ਨੂੰ ਉੱਧਰੋਂ ਮੋੜ ਕੇ ਪ੍ਰੇਰ ਕੇ ਇੱਧਰ ਖੇਡਾਂ ਦੇ ਵੱਲ ਜਿਹੜਾ ਪ੍ਰੇਰਿਤ ਕੀਤਾ ਜਾਊਗਾ।
ਜੀ ਸਰ, ਪਿਛਲੀ ਪੰਚਾਇਤ ਵੱਲੋਂ ਕਿਹੜੇ ਅਧੂਰੇ ਕੰਮ ਰਹਿ ਚੁੱਕੇ ਸੀ ਜਿਹੜੇ ਤੁਹਾਡੀ ਪੰਚਾਇਤ ਵੱਲੋਂ ਪੂਰੇ ਕਰਾਏ ਜਾਣਗੇ?
ਪਿਛਲੀ ਪੰਚਾਇਤ ਵੱਲੋਂ ਤਕਰੀਬਨ ਗਲੀਆਂ ਨਾਲੀਆਂ ਦਾ ਕੰਮ ਜਿਹੜਾ ਉਹ ਤੇ 70 ਸਾਲ ਤੋਂ ਜਿਹੜਾ ਵਾ ਚੱਲਦਾ ਆ ਰਿਹਾ ਵਾ, ਉਹ ਤੇ ਉਹੀ ਗਲੀਆਂ ਪੁੱਟ ਲਓ, ਬਣਾ ਲਓ, ਪੁੱਟ ਲਓ, ਬਣਾ ਲਓ। ਜੋ ਜਿਹੜੇ ਸਾਂਝੇ ਕੰਮ ਨੇ ਪਿੰਡ ਦੇ, ਜਿਸ ਤਰ੍ਹਾਂ ਛੱਪੜਾਂ ਦੇ ਕੰਮ ਨੇ, ਛੱਪੜਾਂ ਦੀ ਸਫਾਈ ਹੋਣ ਵਾਲੀ ਹੈ ਤੇ ਗਰੀਬ ਲੋਕਾਂ ਨੂੰ, ਜੋ ਗਰੀਬ ਲੋਕ ਨੇ ਉਹ ਜਿਹੜੇ ਆ ਕੱਚਿਆਂ ਮਕਾਨਾਂ ਵਾਸਤੇ ਪੈਸਿਆਂ ਦੀ ਡਿਮਾਂਡ ਕਰਦੇ ਆ ਵੀ ਸਾਡੇ ਕੱਚੇ ਮਕਾਨ ਜਿਹੜੇ ਉਹ ਪੱਕੇ ਬਣ ਜਾਣ। ਤੇ ਨਾਲ ਹੀ ਉਹ ਜੋ ਤਕਰੀਬਨ ਪਿੰਡਾਂ ਦੇ ਵਿੱਚ 5-5 ਮਰਲੇ ਦੇ ਬਹੁਤਿਆਂ ਪਿੰਡਾਂ 'ਚ ਪਲਾਟ ਮਿਲ ਚੁੱਕੇ ਨੇ, ਉਹ ਕਹਿੰਦੇ ਨੇ ਸਾਨੂੰ ਵੀ 5-5 ਮਰਲੇ ਦੇ ਪਲਾਟ ਦਿੱਤੇ ਜਾਵੇ। ਕੋਸ਼ਿਸ਼ ਕਰਾਂਗੇ ਜੇ ਸਰਕਾਰ ਨੂੰ ਇਹ ਆਪਣੀ ਡਿਮਾਂਡ ਰੱਖਾਂਗੇ ਕਿ ਗਰੀਬ ਲੋਕਾਂ ਨੂੰ ਜਿਹੜੇ 5-5 ਮਰਲਿਆਂ ਦੇ ਪਲਾਟ ਦਿੱਤੇ ਜਾਣ।
ਸਰ, ਕਈ ਵਾਰੀ ਪਿੰਡਾਂ ਦੇ ਵਿੱਚ ਪੈਨਸ਼ਨ ਦੀ ਸਮੱਸਿਆ ਨੂੰ ਲੈ ਕੇ, ਰਾਸ਼ਨ ਕਾਰਡ ਦੀ ਸਮੱਸਿਆ ਨੂੰ ਲੈ ਕੇ ਉਹ ਗਰੀਬ ਆਦਮੀ ਬਹੁਤ ਧੜਿਆਂ ਦੇ ਵਿੱਚ ਉਲਝ ਕੇ ਰਹਿ ਜਾਂਦੇ ਆ, ਸੋ ਉਹਨਾਂ ਨੂੰ ਫਾਇਦਾ ਨਹੀਂ ਮਿਲਦਾ। ਸੋ ਤੁਹਾਡੀ ਬਣੀ ਪੰਚਾਇਤ ਵੱਲੋਂ ਜਿਹੜਾ ਕਿਵੇਂ ਉਪਰਾਲਾ ਕੀਤਾ ਜਾਵੇਗਾ?
ਅਸੀਂ ਪਿੰਡ ਵਾਸੀਆਂ ਨੂੰ ਵਿਸ਼ਵਾਸ ਦਿਵਾਉਂਦੇ ਹਾਂ ਕਿ ਅਸੀਂ ਜੋ ਵੀ ਇਹੋ ਜਿਹੇ ਜਾਂ ਪੈਨਸ਼ਨ ਦੇ ਕੰਮ ਨੇ ਜਾਂ ਹੋਰ ਵੀ ਜਿੰਨੇ ਵੀ ਅਧੂਰੇ ਕੰਮ ਨੇ, ਉਹਨਾਂ ਨੂੰ ਸਾਡੀ ਪੰਚਾਇਤ ਪੂਰੇ ਕਰਨ ਦੀ ਕੋਸ਼ਿਸ਼ ਕਰੂਗੀ।
ਜੀ। ਸੋ ਸਰ, ਗੱਲ ਕਰੀਏ ਐਜੂਕੇਸ਼ਨ ਨੂੰ ਲੈ ਕੇ ਕਿਵੇਂ ਦੇਖਦੇ ਹੋ ਤੁਹਾਡੇ ਪਿੰਡ ਦੀ ਐਜੂਕੇਸ਼ਨ?
ਬਿਨਾਂ ਧੜੇ ਤੋਂ।
ਸਾਡੇ ਪਿੰਡ ਦਾ ਸਕੂਲ ਜੋ ਪਹਿਲਾਂ ਪਿੰਡ ਦੇ ਵਿੱਚ ਜੋ ਪ੍ਰਾਇਮਰੀ ਸਕੂਲ ਹੈ, ਸਰਕਾਰੀ ਪ੍ਰਾਇਮਰੀ ਸਕੂਲ ਚੱਲ ਰਿਹਾ ਹੈ। ਅਸੀਂ ਕੋਸ਼ਿਸ਼ ਕਰਾਂਗੇ ਵੀ ਇੱਥੇ ਜੋ ਬਾਹਰ ਸਕੂਲ ਜੋ ਅਧੂਰਾ ਉਹਨੂੰ ਪੂਰਾ ਕਰਕੇ ਅਤੇ ਆਪਣੇ ਪਿੰਡ ਦਾ ਸਕੂਲ ਜਿਹੜਾ ਬਾਹਰ ਖੁੱਲ੍ਹੇ ਮੈਦਾਨ ਵਿੱਚ ਜੋ ਗਰਾਊਂਡ ਦੇ ਵਿੱਚ ਉੱਥੇ ਲਿਆ ਕੇ ਅਤੇ ਬੱਚਿਆਂ ਨੂੰ ਚੰਗੀ ਸਿੱਖਿਆ ਜਿਹੜੀ ਉਹ ਪ੍ਰਦਾਨ ਕੀਤੀ ਜਾਵੇ ਅਤੇ ਬੱਚੇ ਇੱਥੇ ਨਾਲ ਹੀ ਖੇਡ ਵੀ ਸਕਣ ਅਤੇ ਆਪਣੇ ਖੇਡ ਕੇ ਅਤੇ ਨਗਰ ਦਾ, ਆਪਣੇ ਪੰਜਾਬ ਦਾ, ਦੇਸ਼ ਦਾ ਨਾਮ ਉੱਚਾ ਕਰਨਗੇ।
ਨਾਂ ਰੋਸ਼ਨ ਕਰਨਾ।
ਸਰ, ਕਈ ਵਾਰੀ ਪੰਜਾਬ ਸਰਕਾਰ ਵੱਲੋਂ ਸੁੱਖ ਸਹੂਲਤਾਂ ਜਾਂ ਸੈਂਟਰ ਗੌਰਮੈਂਟ ਵੱਲੋਂ ਆਉਂਦੀਆਂ ਨੇ ਗਰੀਬ ਲੋਕਾਂ ਵਾਸਤੇ, ਤੋ ਪਿੰਡ ਦੇ ਵਿੱਚ ਉਹ ਪੁੱਜਦਾ ਨਹੀਂ ਹੁੰਦੀਆਂ, ਦੋ ਧੜਿਆਂ ਦੇ ਵਿੱਚ ਵੰਡ ਕੇ ਰਹਿ ਜਾਂਦੇ ਆ ਉਹ ਜਿਹੜੇ ਗਰੀਬ ਲੋਕ ਨੇ। ਸੋ ਉਹਨਾਂ ਵਾਸਤੇ ਤੁਹਾਡੇ ਵੱਲੋਂ ਕੀ ਉਪਰਾਲਾ ਕੀਤਾ ਜਾਵੇਗਾ?
ਅਸੀਂ ਤਾਂ ਆਪਣੇ ਨਗਰ ਨੂੰ ਪੂਰਾ ਵਿਸ਼ਵਾਸ ਦਿਵਾਉਂਦੇ ਹਾਂ ਵੀ ਪੰਚਾਇਤ ਬਿਨਾਂ ਧੜੇਬੰਦੀ ਤੋਂ ਉੱਪਰ ਉੱਠ ਕੇ ਇਹ ਜਿਹੜੇ ਸਾਰੇ ਕੰਮ ਨੇ ਜੋ ਤੁਸੀਂ ਪੁੱਛੇ ਨੇ, ਕੁਐਸਚਨ ਕੀਤੇ ਨੇ, ਇਹ ਸਾਰੇ ਕੰਮ ਜਿਹੜੇ ਆ ਬਿਨਾਂ ਧੜੇਬੰਦੀ ਤੋਂ ਉੱਪਰ ਉੱਠ ਕੇ ਅਸੀਂ ਬੜੀ ਇਮਾਨਦਾਰੀ ਦੇ ਨਾਲ ਕਰਨ ਦੀ ਕੋਸ਼ਿਸ਼ ਕਰਾਂਗੇ।
ਸਰ, ਕਈ ਵਾਰੀ ਪਿੰਡਾਂ ਦੇ ਵਿੱਚ ਝਗੜੇ ਇੰਨੇ ਵੱਧ ਜਾਂਦੇ ਨੇ ਅਤੇ ਉਹਨਾਂ ਲੋਕਾਂ ਦਾ ਪੈਸਾ ਵੀ ਖਰਾਬ ਹੁੰਦਾ, ਸਮਾਂ ਵੀ ਖਰਾਬ ਹੁੰਦਾ, ਥਾਣੇ ਕਈ ਧੱਕੇ ਖਾਣੇ ਪੈਂਦੇ ਨੇ। ਸੋ ਇੱਕ ਸਰਪੰਚ ਦਾ ਫਰਜ਼ ਬਣਦਾ ਕਿ ਪਿੰਡ ਦੇ ਵਿੱਚ ਵੀ, ਸੋ ਤੁਹਾਡੀ ਪੰਚਾਇਤ ਵੱਲੋਂ ਕਿਵੇਂ ਦੇਖਿਆ ਜਾਏ?
ਵੇਖੋ ਜੀ, ਅਸੀਂ ਤਾਂ ਇਹੋ ਜਿਹਾ ਕੋਈ ਵੀ ਕੰਮ ਛੋਟਾ ਮੋਟਾ ਜਿਹੜਾ ਵਾ ਉਹਨੂੰ ਥਾਣੇ ਤੱਕ ਨਹੀਂ ਜਾਣ ਦਿੰਦੇ ਅਤੇ ਨਾ ਜਾਣ ਦੇਵਾਂਗੇ। ਅਤੇ ਅਸੀਂ ਕੋਸ਼ਿਸ਼ ਕਰਾਂਗੇ ਵੀ ਜਿਹੜੇ ਵੀ ਇਸ ਤਰ੍ਹਾਂ ਦੇ ਕੰਮ ਨੇ ਉਹਨੂੰ ਪੰਚਾਇਤ ਦੇ ਵਿੱਚ ਬੈਠ ਕੇ ਹੀ ਉਹਨਾਂ ਨੂੰ ਜਿਹੜਾ ਵਾ ਸੋਲਵ ਕੀਤਾ ਜਾਊਗਾ। ਅਤੇ ਨਾ ਹੀ ਕੋਈ ਦੂਸਰੀ ਪਹਿਲੀ ਪੰਚਾਇਤ ਜਿਹੜੀ ਹੈ ਇਹਨਾਂ ਦੇ ਵਿੱਚ ਕੋਈ ਦਖਲਅੰਦਾਜ਼ੀ ਨਹੀਂ ਇਹੋ ਜਿਹਾ ਕੰਮਾਂ ਦੇ ਵਿੱਚ ਕਰਦੀ। ਸਾਡੇ ਜੋ ਵੀ ਪੰਚਾਇਤ ਬਣਦੀ ਹੈ ਉਹ ਕੰਮ ਕਰਦੀ, ਦੂਜੀ ਜਿਹੜੀ ਰਹਿ ਚੁੱਕੀ ਪੰਚਾਇਤ ਆ ਉਹ ਕੋਈ ਵੀ ਮੌਜੂਦਾ ਸਰਪੰਚ ਦੇ ਕੰਮਾਂ ਦੇ ਵਿੱਚ ਕੋਈ ਅੜਚਨਾ ਨਹੀਂ ਪਾਉਂਦੀ ਅਤੇ ਬੜੀ ਇਮਾਨਦਾਰੀ ਦੇ ਨਾਲ ਅਸੀਂ ਇਹ ਸਾਰੇ ਕੰਮ ਜਿਹੜੇ ਆ ਕਰਨ ਦੀ ਕੋਸ਼ਿਸ਼ ਕਰਾਂਗੇ।
ਮਨਰੇਗਾ ਦੀ ਗੱਲ ਕਰੀਏ, ਗਰੀਬ ਲੋਕ ਹੁੰਦੇ ਨੇ ਜਿਹੜੇ ਰੁਜ਼ਗਾਰ ਦੇ ਮਤਲਬ ਚਾਹੀਦਾ ਹੁੰਦਾ, ਸੋ ਉਹਨਾਂ ਨੂੰ ਰੁਜ਼ਗਾਰ ਨਹੀਂ ਮਿਲਦਾ। ਸੋ ਨਜਾਇਜ਼ ਨਾਂ ਜਿਹੜੇ ਤੁਸੀਂ ਸੁਣਿਆ ਹੋਵੇਗਾ ਆਮ, ਜਿਹੜੇ ਨਜਾਇਜ਼ ਨਾਂ ਪਾਏ ਜਾਂਦੇ ਨੇ, ਬਿਨਾਂ ਕੰਮ ਤੋਂ ਪੈਸੇ ਉਹਨਾਂ ਦੇ ਅਕਾਊਂਟਾਂ 'ਚ ਚਲੇ ਜਾਂਦੇ ਨੇ। ਸੋ ਤੁਹਾਡੀ ਨਵੀਂ ਬਣੀ ਪੰਚਾਇਤ ਵੱਲੋਂ ਜਿਹੜਾ ਉਹ ਕਿਵੇਂ ਦੇਖਿਆ ਜਾਵੇ?
ਸਾਡੀ ਪੰਚਾਇਤ ਜਿਹੜੀ ਆ, ਉਹ ਪਹਿਲਾਂ ਜੋ ਨਰੇਗਾ ਵਾਲੇ ਕੰਮ ਚੱਲ ਰਹੇ ਨੇ ਇਹਨਾਂ ਜਿਹੜੇ ਨਾਂ ਜਿੰਨੇ ਵੀ ਆ ਲੋਕਾਂ ਦੇ, ਉਹਨਾਂ ਨੂੰ ਦੇਖ ਕੇ ਉਹਨਾਂ ਦੀ ਲਿਸਟ ਆਪਾਂ ਲੈ ਰਹੇ ਹਾਂ। ਥੋੜ੍ਹੇ ਚਿਰ ਤੱਕ ਲਿਸਟ ਲੈ ਕੇ ਜਿਹੜੇ ਵੀ ਜੋ ਨਜਾਇਜ਼ ਨਾਂ ਨੇ, ਜਿਨ੍ਹਾਂ ਗਰੀਬਾਂ ਦੇ ਲੋੜਵੰਦਾਂ ਦੇ ਵਿੱਚ ਨਾਂ ਪੈਣ ਵਾਲੇ ਨੇ, ਉਹ ਪਾਵਾਂਗੇ ਅਤੇ ਜਿਹੜੇ ਕੋਈ ਨਜਾਇਜ਼ ਨਾਂ ਨੇ ਉਹਨਾਂ ਨੂੰ ਬਾਹਰ ਕੱਢਾਂਗੇ। ਬਿਨਾਂ ਧੜੇਬੰਦੀ ਤੋਂ ਉੱਪਰ ਉੱਠ ਕੇ ਜਿਹੜੇ ਆ ਉਹ ਉਹਨਾਂ ਨੂੰ ਜਿਹੜਾ ਰੁਜ਼ਗਾਰ ਦੇਣ ਦੀ ਕੋਸ਼ਿਸ਼ ਕਰਾਂਗੇ।
ਤੇ ਜੀ ਜਥੇਦਾਰ ਜੀ, ਤੁਹਾਨੂੰ ਪਿੰਡ ਵਾਲਿਆਂ ਨੇ ਭੈਣ ਜੀ ਉਹਨਾਂ ਨੂੰ ਸਰਪੰਚ ਬਣਾਇਆ, ਮਾਣ ਬਖਸ਼ਿਆ, ਤੋਂ ਸੇਵਾ ਕਰਨ ਦਾ ਮੌਕਾ ਦਿੱਤਾ, ਤੋਂ ਕੀ ਮੈਸੇਜ ਦੇਣਾ ਚਾਹੋਗੇ ਪਿੰਡ ਵਾਲਿਆਂ ਨੂੰ?
ਅਸੀਂ ਪਿੰਡ ਵਾਲਿਆਂ ਨੂੰ ਇਹੋ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਜੋ ਪਿੰਡ ਵਾਲਿਆਂ ਨੇ, ਸਮੂਹ ਨਗਰ ਨੇ ਸਾਨੂੰ ਇਹ ਮਾਣ ਬਖਸ਼ਿਆ, ਸਰਪੰਚੀ ਦਿੱਤੀ ਹੈ, ਅਤੇ ਅਸੀਂ ਬੜੀ ਇਮਾਨਦਾਰੀ ਦੇ ਨਾਲ ਪੂਰੇ ਨਗਰ ਦਾ ਜੋ ਵੀ ਰਹਿੰਦੇ ਕੰਮ ਨੇ ਉਹਨਾਂ ਨੂੰ ਕਰਾਂਗੇ ਅਤੇ ਕੋਈ ਵੀ ਜਿਹੜਾ ਕੰਮ ਅਧੂਰਾ ਵਾ ਉਹਨਾਂ ਨੂੰ ਪੂਰੇ ਕਰਾਂਗੇ ਜੀ।
ਪੂਰੇ ਕਰਨ ਦੀ ਕੋਸ਼ਿਸ਼ ਕਰਾਂਗੇ।
ਕੋਸ਼ਿਸ਼ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ।